ਹਾਂਜੀ, ਜੱਗਾ ਬਰਗ ਬਰਗਾੜੀ।
ਹਾਂਜੀ ਹਾਂਜੀ ਬਾਈ ਜੀ।
ਹਾਂਜੀ, ਹੋਰ ਬਾਈ ਜੀ ਠੀਕ ਹੋ?
ਹਾਂਜੀ ਹਾਂਜੀ ਵਧੀਆ ਜੀ, ਤੁਸੀਂ ਦੱਸੋ?
ਸਿਹਤਾਂ ਠੀਕ ਨੇ ਜੀ?
ਹਾਂਜੀ ਵਧੀਆ ਜੀ ਵਧੀਆ।
ਘਰ ਪਰਿਵਾਰ ਠੀਕ ਆ? ਭੈਣਾਂ ਹੁਣ ਵਧੀਆ ਨੇ?
ਹਾਂਜੀ ਆਪ ਹਾਂਜੀ ਆਪਣਾ ਦੱਸੋ ਜੀ।
ਠੀਕ ਆ, ਮੈਂ ਪੱਤਰਕਾਰ ਗੱਲ ਕਰਦਾ ਸੀ ਇੰਦਰ।
ਅੱਛਾ ਜੀ, ਕਿਹੜੇ ਬਾਈ ਨੇ ਮੈਸੇਜ ਮੈਸੇਜ ਕੀਤਾ ਸੀਗਾ ਜੀ?
ਅੱਛਾ, ਮੈਂ ਪੁੱਛ ਹਾਂਜੀ ਹਾਂਜੀ, ਮੈਂ ਮੈਸੇਜ ਕੀਤਾ ਸੀਗਾ ਤੁਹਾਨੂੰ ਮੈਂ।
ਅੱਛਾ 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 ਹਾਂਜੀ।
ਹਾਂਜੀ ਹਾਂਜੀ, ਮੈਂ ਪੁੱਛਣਾ ਚਾਹੁੰਦਾ ਸੀ, ਮੈਂ ਕਿਹਾ ਤੁਹਾਨੂੰ ਧਮਕੀਆਂ ਕਿੰਨੇ ਸ- ਅਹ ਕਿੰਨੇ ਸਮੇਂ ਤੋਂ ਆ ਰਹੀਆਂ ਇਹ?
ਮੈਨੂੰ ਤਾਂ ਉਦੋਂ ਦੀਆਂ ਆ ਰਹੀਆਂ ਜੀ, ਕਦੋਂ ਕਤਲ ਹੋਇਆ ਕੁੜੀ ਦਾ।
ਕਿਹੜੀ ਦਾ? ਅੱਛਾ, ਠੀਕ ਹੈ, ਭਾਬੀ ਦਾ, ਕਮਲ ਕਮਲ ਕੌਰ ਭਾਬੀ ਦਾ।
ਉਹਦਾ ਨਹੀਂ ਉਹਦਾ ਕਮ ਹਾਂ ਕਮਲ ਕਮਲ ਕੌਰ ਕਮਲ ਕੌਰ ਦਾ। ਅਤੇ ਆਪ ਆਪਣਾ ਤਾਂ ਕੋਈ ਉਹ ਜਿਹਾ ਪੰਗਾ ਵੀ ਨਹੀਂ ਗਾ ਨਾ, ਇਹ ਬਿਨਾਂ ਗੱਲ ਤੋਂ ਡਰਦਿਆਂ ਨੂੰ ਡਰਾਉਣ ਵਾਲਾ ਕੰਮ ਆ ਇਹਦਾ।
ਠੀਕ ਹੈ। ਹੂੰ ਹੂੰ ਹੂੰ। ਨਾ ਬਾਕੀ ਤੁਸੀਂ ਆਪਦਾ ਕੰਮ ਵੀ ਆਪਦਾ ਕਰੀ ਜਾਂਦੇ ਹੋ ਨਾ, ਤੁਸੀਂ ਕਿਹੜਾ ਲੱਚਰਤਾ ਵਾਲਾ ਕੰਮ ਕਰਦੇ ਹੋ ਕੋਈ?
ਹਾਂ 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 ਮਿਸਤਰੀ ਨਾਲ ਜਾਂਦੇ ਹਾਂ ਆਪਾਂ ਕੰਮ। ਠੀਕ ਆ। ਕਿ ਤੁਸੀਂ ਕਿਹੜੇ ਪਿੰਡੋਂ ਆ ਜੀ?
ਮੈਂ ਰਾਮਪੁਰੇ ਤੋਂ ਵੀਰੇ।
ਠੀਕ ਆ ਠੀਕ ਆ, ਕੋਈ ਗੱਲ ਨਹੀਂ ਵੀਰੇ, ਜ਼ਰੂਰ ਕਰੋ ਗੱਲਬਾਤ।
ਅੱਛਾ, ਤੇ ਮੈਂ ਕਹਿੰਦਾ ਸੀ ਤੇ ਅਹ, ਜਿਹੜਾ ਨਾਮ ਉਹ ਬੰਦਾ ਲੈ ਰਿਹਾ ਕਿ ਮੈਂ ਅੰਮ੍ਰਿਤਪਾਲ ਮਹਿਰੋਂ ਦਾ ਚੇਲਾ ਬੋਲ ਰਿਹਾ, ਹਨਾ, ਉਹ ਜਾਂ ਤਾਂ ਐਂ ਮੰਨ ਲਓ ਅੰਮ੍ਰਿਤਪਾਲ ਦਾ ਨਾਮ ਬਦਨਾਮ ਕਰਨਾ ਚਾਹੁੰਦਾ ਕਿ ਵੈਸੇ ਜਾਂ ਕੋਈ ਪ- ਪੈਸੇ ਨੂੰ ਲੈ ਕੇ ਕੋਈ ਰੌਲਾ ਪਾਉਣਾ ਚਾਹੁੰਦਾ
ਹਾਂਜੀ ਹਾਂਜੀ। ਪੈਸੇ ਪੈਸੇ ਵਾਲਾ ਚੱਕਰ ਹੀ ਆ ਜੀ। ਪੈਸੇ ਅਗਲਾ ਭਾ ਕਹਿੰਦਾ ਵੀ ਲੱਖ ਲੱਖ ਪੰਜਾਹ ਹਜ਼ਾਰ ਰੁਪਈਆ ਦਿਓ, ਹੈ ਨਾ, ਆਪਾਂ ਕਿੱਥੋਂ ਦੇ ਦਾਂਗੇ, ਹੈ ਨਾ।
ਕਿ ਇਹਨੂੰ ਪੈਸਾ ਆਉਂਦਾ ਹੋਊਗਾ ਭਾਈ, ਸੋਸ਼ਲ ਮੀਡੀਆ 'ਤੇ ਕੰਮ ਕਰੀ ਜਾਂਦਾ, ਕਿ ਇਹਨੂੰ ਲੱਖਾਂ 'ਚ ਇਨਕਮ ਆਉਂਦੀ ਹੋਊਗੀ, ਤੁਹਾਡੇ ਪਿਛੋਕੜ ਕੰਨੀ, ਤੁਹਾਡੇ ਘਰ ਕੰਨੀ ਨਹੀਂ ਝਾਕਦਾ ਬੰਦਾ।
ਹਾਂ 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 ਹਾਂਜੀ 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 ਇਹ
ਉਹਨੂੰ ਆਇਆ ਕਿ ਪੈਸੇ ਆਈ ਜਾਂਦੇ, ਮੈਂ ਇਹਨਾਂ ਤੋਂ ਪੈਸੇ ਜਾਣ ਕੇ, ਤੇ ਦੂਜਾ ਮਹਿਰੋਂ ਦਾ ਸ਼ਾਇਦ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੋਣਗੇ।
ਹਾਂ, ਉਹਦਾ ਤਾਂ ਬਦਨਾਮ ਮਹਿਰੋਂ ਵਿਚਾਰਾ ਜੀ ਕਿੱਥੇ, ਉਹ ਤਾਂ ਕਿਤੇ ਦੀ ਕਿਤੇ ਆ।
ਹਾਂ, ਤੇ ਤੁਹਾਨੂੰ ਲੱਗਦਾ ਕਿ ਮਹਿਰੋਂ ਇਸ ਤਰ੍ਹਾਂ ਕਰ ਸਕਦਾ ਕਦੇ? ਉਹ ਜੇ ਲਾਊਗਾ ਤਾਂ ਫੋਨ ਉਹ ਸਿੱਧਾ ਲਾਉਂਦਾ ਹੁੰਦਾ।
ਆਪ ਹਾਂ ਹਾਂ ਮਹਿਰੋਂ ਮਹਿਰੋਂ ਦਾ ਤਾਂ ਨਹੀਂ ਚੱਕਰ ਲੱਗਦਾ ਜੀ, ਇਹ ਆਪਾਂ ਨੂੰ ਹੋਰ ਚੱਕਰ ਲੱਗਦੇ ਆ, ਕਿਵੇਂ ਆਪਾਂ ਵੀਡੀਓ ਵੀਡੀਓ ਪਾਉਂਦੇ ਰਹਿੰਦੇ ਹਾਂ ਕਿਸੇ ਦੀ, ਹੈ ਨਾ, ਅਤੇ ਅਗਲਾ ਉਹੀ ਵੈਰ ਵੂਰ ਅਗਲਾ ਵਿੱਚ ਜਾਣ ਕੇ ਬਈ।
ਹਾਂ। ਹੂੰ ਹੂੰ। ਇੱਕ ਇੱਕ ਜਾਂ ਤਾਂ ਇਹ ਵੀ ਗੱਲ ਵੀ ਹੋ ਸਕਦੀ ਹੈ ਕਿ ਜਾਂ ਤਾਂ ਜਿਹੜੇ ਥੋੜ੍ਹਾ ਆਪਾਂ ਕਹਿ ਦਈਏ ਜਦੋਂ ਬੰਦਾ ਤਾਂਹ ਨੂੰ ਚੜ੍ਹਦਾ ਹੁੰਦਾ ਨਾ, ਪਹਿਲਾਂ ਆਪਦੇ ਲੱਤਾਂ ਖਿੱਚਦੇ ਹੁੰਦੇ ਨੇ, ਜਾਂ ਕੋਈ ਆਪਦਾ ਬੰਦਾ ਤੁਹਾਨੂੰ ਜਾਣ ਜਾਣ ਕੇ ਫੋਨ ਕਰਾ ਰਿਹਾ ਹੋਵੇ ਕਿ ਤੂੰ ਭਾਈ ਵੀਡੀਓ 'ਤੇ ਗੰਦ ਪਾਈ ਜਾਂਦਾ, ਵੀਡੀਓ ਡਿਲੀਟ ਕਰ ਦੇ ਜਾਂ ਤੇਰਾ ਸਿਰ ਵੱਢ ਦਾਂਗੇ ਅਸੀਂ ਤੇਰਾ।
ਹਾਂ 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 ਇਹ ਪਤਾ ਕੀ ਚੱਕਰ ਆ ਜੀ, ਇਹ ਦੂਜਾ ਕੀ ਨਾ, ਇੱਕ ਬੰਦੇ ਦਾ ਤਾਂ ਲੱਗ ਗਿਆ ਪਤਾ, ਗੁਰਦੁਆਰੇ ਦੇ ਵਿੱਚ ਰਹਿੰਦਾ, ਕਿਹੜਾ ਬੰਦਾ ਫੋਨ ਲਾਉਂਦਾ ਆਪਾਂ ਨੂੰ।
ਹੂੰ। ਅੱਛਾ।
ਸਮਾ ਸਮਾਣਾ ਬਰਨਾਲੇ ਦੇ ਨਾਲ ਪਿੰਡ ਹੈਗਾ ਨਾ ਸਮਾਣਾ, ਉਹ ਗੁਰਦੁਆਰੇ ਚੋਂ ਨਿਕਲਿਆ ਜੀ ਨੰਬਰ ਇੱਕ ਬੰਦੇ ਦਾ, ਉਹ ਵੀ ਬੰਦਾ ਚੱਕਾਂਗੇ ਅਸੀਂ ਗ੍ਰੰਥੀ।
ਹੂੰ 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 ਹੂੰ। ਅੱਛਾ। ਹੂੰ ਹੂੰ।
ਅਤੇ ਇੱਕ ਇੱਕ ਹੋਰ ਕਿਹੜੇ ਨੇ ਫੋਨ ਲਾਇਆ, ਇਹਦੀ ਜਾਂਚ ਚੱਲੀ ਜਾਂਦੀ ਹੈ ਜੀ।
ਅੱਛਾ, ਤੁਸੀਂ ਇਹ ਪ- ਪੁਲਿਸ ਦਾ ਦੇਤੀ ਸੀ ਰਿਪੋਰਟ?
ਨਹੀਂ ਨਹੀਂ, ਪੁ ਪੁਲਿਸ ਨੂੰ ਨਹੀਂ ਗਈ, ਆਪਣੇ ਕਿਹੜੇ ਬੰਦੇ ਆਪਣੇ ਨਾਲ ਜੁੜੇ ਵੇ ਆ ਨਾ ਪੂਰੇ ਤਗੜੇ ਤਗੜੇ, ਅਤੇ ਸਭ ਉਹੀ ਜਾਂਚ ਕਰੀ ਜਾਂਦੇ ਆ ਜੀ।
ਹੂੰ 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 ਹੂੰ। ਠੀਕ ਹੈ। ਉਹ ਇਹ ਤਾਂ ਹੁਣ ਤੁਸੀਂ ਐਂ ਮਤਲਬ ਤੁਸੀਂ ਸਾਫ਼ ਸੁਥਰੇ, ਚਲੋ ਆਪਦਾ ਇੱਕ ਐਂ ਨਾ ਇੱਕ ਕੰਮ ਵੀ ਸਾਰੀ ਦਿਹਾੜੀ ਕਰਦੇ ਨੇ, ਘਰ ਦੀਆਂ ਟੈਨਸ਼ਨਾਂ ਵੀ ਹੁੰਦੀਆਂ, ਇਹਦੇ ਨਾਲ ਇੱਕ ਬੰਦਾ ਰੀਲ ਬਣਾਉਂਦਾ, ਚਲੋ ਨੱਚਦੇ ਟੱਪਦੇ ਆ, ਬੰਦਾ ਇਹਦੇ ਨਾਲ ਰਿਲੈਕਸ ਵੀ ਰਹਿੰਦਾ, ਹੈ ਨਾ।
ਹਾਂ ਹਾਂ ਇਹ ਬਹੁਤ ਹਾਂ ਸਹੀ ਗੱਲ ਸਹੀ ਗੱਲ ਹੈ ਜੀ, ਸਹੀ ਗੱਲ, ਹਾਂਜੀ ਹਾਂਜੀ।
ਲੱਚਰਤਾ ਹੋਰ ਬਹੁਤ ਕੁਝ ਚੱਲੀ ਜਾਂਦੀ ਹੈ ਇੰਸਟਾਗ੍ਰਾਮ ਫੇਸਬੁੱਕ 'ਤੇ।
ਉਹਨਾਂ ਨੂੰ ਨਹੀਂ ਨਾ ਉਹਨਾਂ ਨੂੰ ਨਹੀਂ ਨਾ ਕਹਿਣਾ।
ਹਾਂ, ਮੇਨ ਆਹ ਰੌਲਾ ਪੈਂਦਾ ਕਿ ਹੋਰ ਬਹੁਤ ਕੁਝ ਚੱਲ ਰਿਹਾ, ਤੁਸੀਂ ਕਦੇ ਅ, ਗਲਤ ਸ਼ਬਦ ਨਹੀਂ ਬੋਲਿਆ, ਹੈ ਨਾ।
ਹਾਂ ਹਾਂ ਹਾਂ। ਨਹੀਂ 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 ਆਪਾਂ ਬਿਨਾਂ
ਤੁਸੀਂ ਆਪਦਾ ਵਧੀਆ ਚਲੋ ਐਂ ਕੰਮ ਵੀ ਕਰਦੇ ਹੋ, ਕੰਮ ਦੇ ਨਾਲ ਨਾਲ ਤੁਹਾਨੂੰ ਐਂ ਹੁੰਦਾ ਚਲੋ ਕਿ ਸੋਸ਼ਲ ਮੀਡੀਆ ਤੋਂ ਕਰਕੇ ਐਂ ਆਪਦਾ ਇੱਕ ਆਪ ਆਪਦੀ ਜ਼ਿੰਦਗੀ ਵੀ ਸੁਧਾਰ ਲਾਂਗੇ, ਇੱਕ ਅਗਲਾ ਟੈਨਸ਼ਨ ਫਰੀ ਵੀ ਰਹਿੰਦਾ ਇਹਦੇ ਨਾਲ।
ਹਾਂ ਆ ਅਗਲਾ ਕਹਿ ਅਗਲਾ ਕਹਿ ਹਾਂ ਸਹੀ ਸਹੀ ਗੱਲ ਹੈ, ਇਹ ਹੋਰ ਪਾ ਦਿੰਦੇ ਟੈਨਸ਼ਨਾਂ ਲੋਕ ਉੱਤੇ।
ਹੂੰ ਹੂੰ। ਇਹ ਤੁਹਾਨੂੰ ਹੁਣ ਉਸ ਤੋਂ ਬਾਅਦ ਤਾਂ ਨਹੀਂ ਫੋਨ ਆਇਆ ਕਿਸੇ ਦਾ?
ਸਹੀ ਗੱਲ। ਨਹੀਂ ਨਹੀਂ, ਉਦੋਂ ਬਾਅਦ ਤਾਂ ਨਹੀਂ ਆਇਆ ਜੀ। ਆ ਲਾਈਆਂ ਤਾਂ ਵੱਜੀਆਂ ਸੀਗੀਆਂ ਉਸੇ ਨੰਬਰ ਤੋਂ।
ਅੱਛਾ, ਦੁਬਾਰਾ ਫੇਰ ਜਾਣ ਕੇ ਲਾਈ ਆ।
ਹਾਂ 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 ਅਤੇ ਉਸੇ ਨੰਬਰ ਤੋਂ ਫੇਰ ਆਇਆ ਫੋਨ ਕਿ ਸੌਰੀ, ਇੰਨੀ ਕਹਿ ਕੇ ਫੋਨ ਕੱਟਤਾ।
ਅੱਛਾ, ਉਹ ਫਿਰ ਤੁਸੀਂ ਰਿਪਲਾਈ ਦਿੱਤਾ ਸੀ ਨਾ, ਜਾਂ ਤਾਂ ਇੱਕ ਤੁਸੀਂ ਆਪਦੇ ਪੇਜ 'ਤੇ ਪਾਤੀ ਸੀ ਹੈ ਨਾ, ਕਿ ਜੇ ਤਾਂ ਬੰਦਾ ਗਲਤ ਹੋਵੇ ਤਾਂ ਉਹਨੂੰ ਡਰ ਹੋਵੇ, ਤੁਸੀਂ ਸਾਫ਼ ਸੁਥਰੀ ਗੱਲ ਅਗਲੇ ਨੂੰ ਕਹਿ ਦਿੱਤੀ ਸਿੱਧੀ ਹੈ ਨਾ।
ਹਾਂ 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 ਅਤੇ ਉਹਨੇ ਉਹਨੇ ਹਾਂ ਬਈ ਘਰੇ ਆ ਜਾ।
ਜੇ ਹਾਂ ਗੱਲ ਖਤਮ ਹੋ ਗਈ ਨਾ, ਕਿ ਮੈਂ ਜੇ ਗਲਤ ਕਰਦਾ ਹੋਵਾਂ ਫੇਰ ਬਈ ਕਹਿ ਵੀ ਸਕਦੇ ਹੋ ਨਾ, ਜੇ ਮੈਂ ਕਿਸੇ ਗੱਲ ਤੋਂ ਕਾਣਾ ਹੋਵਾਂ ਫੇਰ ਵੀ ਕਹਿ ਸਕਦੇ ਹੋ।
ਹਾਂ ਹਾਂ ਹਾਂਜੀ ਸਹੀ ਫੇਰ ਆਏ ਆ ਜੀ ਆਪਾਂ, ਜੇ ਗੰਦ ਪਾਉਂਦੇ ਹੋਗੇ ਪਿੰਡ ਦੇ ਪਾਉਣ ਦੇ ਦੇਣਗੇ?
ਹਾਂ
ਪਿੰਡ ਦੇ ਮੇਰੇ ਨਾਲ ਸਾਰੇ ਆ।
ਹਾਂ, ਉਹ ਪਰ ਤੁਹਾਡੇ ਨਾਲ ਸਹਿਯੋਗ ਤਾਂ ਹੀ ਕਰਦੇ ਆ ਨਾ, ਤੁਸੀਂ ਗਲਤ ਕੰਮ ਤਾਂ ਕੋਈ ਕਰ ਹੀ ਨਹੀਂ ਰਹੇ। ਤੁਸੀਂ ਆਪਦਾ ਵਧੀਆ ਕੰਮ 'ਤੇ ਜਾਂਦੇ ਹੋ ਜਾਂ ਉਹ ਕੰਮ ਤੁਸੀਂ ਐਂ ਮੰਨ ਲਓ ਜਾਂ ਤਾਂ ਕੰਮ 'ਤੇ ਵੀਡੀਓ ਬਣਾਉਣੀ ਹੈ ਜਾਂ ਘਰੇ ਆ ਕੇ ਸ਼ਾਮ ਨੂੰ ਬਣਾਉਣੀ ਆ ਹੈ ਨਾ।
ਹਾਂ ਹਾਂ ਕਿ ਜਾਂ ਸ਼ਾਮ ਨੂੰ ਜੀ, ਦੁਪਹਿਰੇ ਕੰਮ 'ਤੇ ਬਸ ਆਪਦਾ।
ਹਾਂ, ਉਹ ਵੀ ਉਹ ਵੀ ਜ਼ਰੂਰੀ ਆ।
ਹਾਂਜੀ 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 ਜ਼ਰੂਰ।
ਇਹ ਪਰ ਇਹਨਾਂ ਨੂੰ ਕਈਆਂ ਨੂੰ ਐਂ ਲੱਗਣ ਲੱਗ ਜਾਂਦਾ ਨਾ, ਜਾਂ ਤਾਂ ਕੋਈ ਆਪਦਾ ਵੀ ਹੋ ਸਕਦਾ ਜਾਂ ਕੋਈ ਜਾਣ ਕੇ ਨਾ ਵਰਤ ਕੇ ਵੀ ਕਰਨਾ ਚਾਹੁੰਦਾ ਬੰਦਾ ਕਿ ਅਸੀਂ ਪੈਸੇ ਲੈ ਲਈਏ ਇਹ ਤੋਂ।
ਸਹੀ ਸਹੀ ਗੱਲ ਹੈ, ਸਹੀ ਗੱਲ ਹੈ, ਜਮਾਂ ਮੈਂ ਬਾਜ ਉਵੇਂ ਕੱਢੀ ਆ ਮੂਹਰੋਂ।
ਹਾਂ, ਕਿ ਇਹ ਭਾਈ ਬੰਦਾ ਡਰ ਜੂਗਾ, ਡਰ ਕੇ ਸਾਨੂੰ ਕਹਿ ਦੂਗਾ ਵੀ ਮੈਂ ਪੈਸੇ ਦੇ ਦੇਣਾ ਹੈ ਨਾ।
ਹਾਂ ਸਹੀ ਗੱਲ ਹੈ ਜੀ, ਸਹੀ ਗੱਲ ਆ, ਸਹੀ।
ਦੂਜਾ ਕਿ ਬੰਦੇ ਨੂੰ ਜਾਂ ਤਾਂ ਜਾਣ ਕੇ ਹਰਾਸਮੈਂਟ ਕਰਨੀ ਕਿ ਬੰਦਾ ਕੱਲ੍ਹ ਨੂੰ ਕੋਈ ਗਲਤ ਕਦਮ ਵੀ ਚੱਕ ਜੇ ਕਿ ਅਸੀਂ ਫੇਰ ਫੇਰ ਅਸੀਂ ਕਿ ਸਾਡਾ ਨਾਮ ਬਣ ਜੂਗਾ।
ਹਾਂ ਸਹੀ ਗੱਲ,
ਕੁਛ ਬੰਦੇ ਇਸ ਫਰਾਕ ਦੇ ਵਿੱਚ ਵੀ ਫਿਰਦੇ ਰਹਿੰਦੇ ਨੇ।
ਸਹੀ ਗੱਲ ਹੈ, ਸਹੀ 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 ਗੱਲ ਹੈ ਜੀ, ਨਾ ਬਣਾਉਣ ਦੇ ਮਾਰੇ।
ਹੂੰ ਕੋਈ ਨਹੀਂ, ਤੁਸੀਂ ਆਪਦਾ ਵਧੀਆ ਕੰਮ ਕਰੀ ਜਾਓ ਹੈ ਨਾ, ਅਕਾਲ ਪੁਰਖ ਦਾ ਉਹ ਵਾਹਿਗੁਰੂ ਬੈਠਾ ਅਤੇ ਕੋਈ ਨਹੀਂ ਤੁਹਾਡੇ ਨਾਲ ਵੀ ਖੜਾਂਗੇ, ਕੋਈ ਇੱਦਾਂ ਦੀ ਗੱਲ ਨਹੀਂ, ਕੱਲ੍ਹ ਨੂੰ ਕੋਈ ਉਨੀ ਇੱਕ ਗੱਲ ਨਹੀਂ ਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ ਐਂ ਤਾਂ ਪਤਾ ਜੀ, ਐਂ ਤਾਂ ਆਪਾਂ ਨੂੰ ਫੋਨ ਲਾਈ ਜਾਂਦੇ ਆ, ਸਹੀ ਗੱਲ ਆ ਜੀ।
ਹਾਂ, ਤੁਸੀਂ ਵਧੀਆ, ਹਾਂ ਹਾਂ, ਤੁਸੀਂ ਆਪਦਾ ਵਧੀਆ ਕੰਮ ਕਰੀ ਜਾਓ। ਅਗਲੇ ਨੂੰ ਘਰ ਦੀ ਸਥਿਤੀ ਦਾ ਕੀ ਪਤਾ ਹੁੰਦਾ ਕੀ ਕਿਵੇਂ ਕੀ ਗੱਲਬਾਤ ਆ ਕਿਸੇ ਦੇ ਘਰ ਦੀ ਹੈ ਨਾ।
ਬਸ ਠੀਕ ਹੈ ਜੀ। ਇਹ ਗੱਲਾਂ ਨਹੀਂ ਨਾ ਜਾਣਦੇ, ਇਹ ਗੱਲਾਂ ਨਹੀਂ ਨਾ ਜਾਣਦੇ ਜੀ, ਫੋਨ ਲਾਉਣ ਜਾਣਦੇ ਆ।
ਹਮੇਸ਼ਾ ਹਾਂ ਹਰ ਇੱਕ ਨੂੰ ਥੋਪੀ ਬੇਫਾਲਤੂ ਦੀ ਗੱਲ ਥੋਪੀ ਜਾਣੀ ਹਰ ਇੱਕ 'ਤੇ। ਤੁਸੀਂ ਆਪਦਾ ਘਰ ਵੀ, ਹਾਲਾਂਕਿ ਤੁਸੀਂ ਆਪਦਾ ਘਰ ਦਿਖਾਉਂਦੇ ਹੋ ਨਾਲ ਵੀਡੀਓ ਦੇ ਬਈ ਆਹ ਮੇਰਾ, ਹਾਂ ਸਾਰਾ ਤੁਸੀਂ ਕੋਈ ਗੱਲ ਲੁਕੋ ਕੇ ਰੱਖਦੇ ਨਹੀਂ ਕਿ ਭਾਈ ਆਹ ਘਰ ਆ, ਮੈਂ ਆਪਦਾ ਕੁਛ ਕਰੀ ਜਾਂਦਾ।
ਹਾਂ ਹਾਂ ਸਾਰਾ ਕੁਛ ਜੀ, ਆਪਾਂ ਉਹ ਜਿਹੀ ਗੱਲਬਾਤ ਹੀ ਨਹੀਂ ਕਰਦੇ। ਨਹੀਂ ਨਹੀਂ ਰੱਖਦੇ ਜੀ। ਸਹੀ ਗੱਲ ਹੈ, ਸਹੀ ਗੱਲ ਹੈ ਜੀ,
ਵਾਹਿਗੁਰੂ ਨੇ ਮਿਹਰ ਵੀ ਕੀਤੀ ਤਾਂ ਮਤਲਬ ਬਹੁਤ ਉੱਚੇ ਤੱਕ ਵੀ ਜਾਓਗੇ, ਨਾਮ ਤਾਂ ਵੀ ਨਾਮ ਵੀ ਜਾਊਗਾ ਵਧੀਆ, ਸੈੱਟ ਵੀ ਹੋ ਜਾਊਗਾ ਸਾਰਾ ਕੁਛ।
ਸਹੀ ਗੱਲ ਹੈ ਜੀ, ਸਹੀ ਗੱਲ ਕਰੀ ਜਾਂ ਹਾਂਜੀ ਹਾਂਜੀ ਸੱਚੇ ਪਾਤਸ਼ਾਹ ਕਰੀ ਜਾਂਦਾ ਜੀ, ਸਹੀ ਗੱਲ ਆ।
ਵਿਸ਼ਵਾਸ ਰੱਖਦੇ ਹਾਂ ਇੱਕ ਆਪਾਂ, ਸਬਰ ਰੱਖਦੇ ਹਾਂ ਹੈ ਨਾ। ਹਾਂਜੀ ਹਾਂਜੀ, ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਗੱਲ ਕਰਨ ਦੇ ਲਈ।
ਹਾਂਜੀ ਉਹ ਨਹੀਂ ਨਹੀਂ ਕੋਈ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਓਕੇ ਬਾਏ।
ਓਕੇ ਓਕੇ, ਧੰਨਵਾਦ ਜੀ।